ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਚਾਰ। ਹਾਦਸਾ ਦਰ ਹਾਦਸਾ। ਨਾਨਕਿਆਂ ਦੇ ਘਰ ਦੋਹਤੇ ਲਾਚੜ ਕਰਨ ਸ਼ਰਾਰਤ ਇੱਲਤ ਹੂ, ਉਹਦੇ ਕੋਲੋਂ ਉਹੀਓ ਆਸਾਂ ਜਿਹਨੂੰ ਮੋਹ ਦੀ ਮਿਲਦੀ ਖਿੱਲਤ ਹੂ। ਉਹਨਾਂ ਦਿਨਾਂ ਵਿੱਚ ਮੁਰੱਬੇਬੰਦੀ ਚੱਲ ਰਹੀ ਸੀ। ਮੁਰੱਬੇਬੰਦੀ ਮੁਕੰਮਲ ਹੋਣ ਉਪਰੰਤ ਮੇਰੇ ਨਾਨਾ ਜੀ ਨੂੰ ਸਾਡੇ ਪਿੰਡ ਖੇਤੀ ਕਰਨ ਕਰਕੇ ਕਈ ਕਈ ਦਿਨ ਆਪਣੇ ਪਿੰਡ ਤੋਂ ਗੈਰ ਹਾਜ਼ਰ ਰਹਿਣਾ ਪੈਂਦਾ। ਮੇਰੇ ਵੱਡੇ ਮਾਮਾ ਹਰੀ ਰਾਮ ਸਿੰਘ ਨੇ ਪਹਿਲੀ ਘਰਵਾਲੀ ਛੱਡ ਦਿੱਤੀ ਸੀ। ਦੂਸਰੀ ਵਾਰ ਵਿਆਹ ਕਰਵਾਇਆ, ਉਸ ਦੀ ਮੇਰੀ ਨਾਨੀ ਨਾਲ ਨਹੀਂ ਬਣੀ। ਅਕਸਰ ਦੋਵਾਂ ਸੱਸ ਨੂੰਹਾਂ ਦਾ ਝਗੜਾ ਰਹਿੰਦਾ। ਨਾਨਾ ਜੀ ਨੂੰ ਸਾਡੀ ਜ਼ਮੀਨ ਦੀ ਸਾਂਭ ਸੰਭਾਲ ਕਰਨ ਲਈ ਸਾਡੇ ਪਿੰਡ ਵੀ ਜਾਣਾ ਪੈਂਦਾ। ਪਿੱਛੋਂ ਸੱਸ ਨੂੰਹ ਦੀ ਜੰਗ ਲੱਗ ਜਾਂਦੀ। ਭਾਵੇਂ ਇਹ ਕੋਈ ਅਲੌਕਿਕ ਗੱਲ ਨਹੀਂ, ਹਰ ਘਰ ਦੀ ਕਹਾਣੀ ਹੈ। ਪੰਜਾਬੀ ਸਮਾਜ ਵਿੱਚ ਸੱਸ ਨੂੰਹ, ਨਣਦ ਭਰਜਾਈ ਤੇ ਜੇਠ ਭਰਜਾਈ ਦੇ ਰਿਸ਼ਤੇ ਬੜੀ ਖਟਾਸ ਵਾਲੇ ਮੰਨੇ ਜਾਂਦੇ ਨੇ। ਅੱਧਾ ਸਾਹਿਤ, ਲੋਕ ਗੀਤ ਤੇ ਲੋਕ ਬੋਲੀਆਂ ਇਹਨਾਂ ਦੇ ਕਿੱਸਿਆਂ ਨਾਲ ਭਰੀਆਂ ਪਈਆਂ ਨੇ। ਅਖੀਰ ਮਾਮਾ ਜੀ ਨੂੰ ਅੱਡ ਕਰ ਦਿੱਤਾ। ਪਰਿਵਾਰਕ ਸੰਕਟ ਹੋਰ ਵੀ ਗਹਿਰਾ ਹੋ ਗਿਆ। ਜਦੋਂ ਬੰਦੇ ਤੇ ਦੁੱਖ ਆਉਂਦੇ ਨੇ, ਇਕੱਲੇ ਨਹੀਂ, ਇਕੱਠੇ ਹੋ ਕੇ ਆਉਂਦੇ ਨੇ ਤੇ ਇਕੱਲੇ ਇਕੱਲੇ ਹੋ ਕੇ ਜਾਂਦੇ ਨੇ। ਆਦਮੀ ਦਾ ਅਸਲੀ ਕਿਰਦਾਰ ਦੁੱਖ ਵਿੱਚ ਹੀ ਉਘੜਦਾ ਹੈ। ਜੀਵਨ ਸਾਦਾ ਸੀ, ਲੋੜਾਂ ਸੀਮਤ ਸਨ, ਇੱਛਾਵਾਂ ਤੇ ਲਾਲਸਾਵਾਂ ਤਾਂ ਉੱਕਾ ਹੀ ਨਹੀਂ ਸਨ। ਨਾਨਾ ਜੀ ਸਾਦਾ ਜੀਵਨ ਜਿਉਣ ਦੇ ਧਾਰਨੀ ਸਨ। ਫਿਰ ਇੱਕ ਹੋਰ ਸੰਕਟ ਅਤੇ ਇਮਤਿਹਾਨ ਦੀ ਘੜੀ ਆਈ। ਮੇਰੇ ਦਾਦਕਿਆਂ ਵਾਲੇ ਪਾਸਿਓਂ ਇਹ ਦਬਾਅ ਪਾ ਰਹੇ ਸਨ ਕਿ ਮੇਰੀ ਮਾਤਾ ਜੀ ਨੂੰ ਮੇਰੇ ਚਾਚਾ ਜੀ ਦੇ ਲੜ ਲਾ ਦਿੱਤਾ ਜਾਵੇ। ਮੇਰੇ ਚਾਚਾ ਜੀ ਦੇ ਉਸ ਵੇਲੇ ਦੋ ਬੱਚੇ ਸਨ। ਉਸ ਵੇਲੇ ਸੰਤ ਰਿਖਦੇਵ ਜੀ ਨੇ ਮੇਰੇ ਨਾਨਾ ਜੀ ਨੂੰ ਇੱਕ ਕਿਸਮ ਦਾ ਫਤਵਾ ਹੀ ਸੁਣਾ ਦਿੱਤਾ। ਕਿਹਾ, ਹਰੀ ਨੰਦ ਸਿਆਂ, ਜੋ ਕੰਡੇ ਤੇਰੇ ਕੋਲੋਂ ਬੀਜੇ ਗਏ ਨੇ ਉਹ ਇੱਥੇ ਹੀ ਚੁਗ ਲੈ, ਹੋਰ ਅਗਲੇ ਜਨਮ ਲਈ ਨਾ ਬੀਜ। ਉੱਥੇ ਤੇਰੀ ਲੜਕੀ ਦੀ ਹਾਲਤ ਨੌਕਰਾਣੀ ਵਾਲੀ ਤੇ ਤੇਰੇ ਮਾਸੂਮ ਦੋਹਤਿਆਂ ਦੀ ਹਾਲਤ ਨੌਕਰਾਂ ਵਾਲੀ ਹੋਊ। ਬੱਚਿਆਂ ਨੂੰ ਆਪਣੇ ਕੋਲ ਰੱਖ ਕੇ ਪੜ੍ਹਾ ਲਿਖਾ ਤੇ ਸੰਸਕਾਰ ਤੇ ਚੰਗੇ ਕਿਰਦਾਰ ਦੇ ਮਾਲਕ ਬਣਾ। ਇਹਨਾਂ ਦੀ ਜ਼ਮੀਨ ਜਾਇਦਾਦ ਸੰਭਾਲ। ਉੱਥੇ ਰਹਿਣਗੇ ਤਾਂ ਵੱਡੇ ਹੋਣ ਸਾਰ ਦੁਸ਼ਮਣੀ ਦਾ ਬਦਲਾ ਲੈਣ ਦੇ ਰਸਤੇ ਪੈਣਗੇ। ਮੇਰੇ ਨਾਨਾ ਜੀ ਨੇ ਸੰਤਾਂ ਦੀ ਗੱਲ ਮੰਨ ਲਈ। ਸਾਨੂੰ ਦੋਵਾਂ ਭਰਾਵਾਂ ਨੂੰ ਆਪਣੇ ਕੋਲ ਰੱਖ ਕੇ ਜਦੋਂ ਚਾਰ ਪੰਜ ਸਾਲ ਦੇ ਹੋਏ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਮੈਂ ਜਦੋਂ ਤੀਜੀ ਚੌਥੀ ਵਿੱਚ ਹੋਇਆ ਤਾਂ ਮੈਨੂੰ ਪਤਾ ਲੱਗਿਆ ਕਿ ਮੇਰੇ ਪਿਤਾ ਜੀ ਤੇ ਦਾਦਾ ਜੀ ਦਾ ਕਤਲ ਹੋਇਆ ਸੀ। ਇਸ ਕਰਕੇ ਸਾਨੂੰ ਨਾਨਕੇ ਪਿੰਡ ਵਿੱਚ ਲਿਆਂਦਾ ਗਿਆ ਹੈ। ਮੈਂ ਕਦੇ-ਕਦੇ ਮੇਰੇ ਨਾਨਾ ਜੀ ਨੂੰ ਪੁੱਛਦਾ ਕਿ ਮੇਰੇ ਪਿਤਾ ਜੀ ਤੇ ਦਾਦਾ ਜੀ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ? ਮੈਂ ਵੱਡਾ ਹੋ ਕੇ ਜੱਜ ਬਣ ਕੇ ਸਾਰੇ ਦੋਸ਼ੀਆਂ ਨੂੰ ਫਾਂਸੀ ਤੇ ਲਮਕਾਉਣ ਤੱਕ ਉਹਨਾਂ ਦਾ ਪਿੱਛਾ ਕਰੂੰ। ਮੇਰੇ ਨਾਨਾ ਜੀ ਮੇਰਾ ਇਹ ਜਵਾਬ ਸੁਣ ਕੇ ਮੈਨੂੰ ਦੱਸਦੇ ਕਿ ਜੱਜ ਬਣਨ ਲਈ ਬਹੁਤ ਪੜ੍ਹਾਈ ਤੇ ਮਿਹਨਤ ਦੀ ਲੋੜ ਹੈ, ਬਾਕੀ ਸਾਰੀਆਂ ਗੱਲਾਂ ਛੱਡ ਕੇ ਵਕਾਲਤ ਪਾਸ ਕਰ, ਫਿਰ ਜੱਜ ਬਣ ਕੇ ਸਜ਼ਾ ਦੇਵੀਂ, ਇਹ ਸਿਆਣੀ ਗੱਲ ਹੈ। ਉਹ ਮੈਨੂੰ ਵਾਰ-ਵਾਰ ਇਹ ਕਹਿ ਕੇ ਪ੍ਰੇਰਨਾ ਦਿੰਦੇ ਕਿ ਜਿਸ ਸੰਤ ਨੇ ਤੇਰੀ ਜਨਮ ਕੁੰਡਲੀ ਬਣਾਈ ਸੀ, ਉਸਨੇ ਵੀ ਕਿਹਾ ਸੀ ਕਿ ਬੱਚਾ ਵੱਡਾ ਹੋ ਕੇ ਜੱਜ ਜਾਂ ਡੀ ਸੀ ਬਣੂ। ਉਹਨਾਂ ਹਰ ਵਾਰ ਇਹ ਉਪਦੇਸ਼ ਦੇ ਕੇ ਮੈਨੂੰ ਪੜ੍ਹਾਈ ਵਾਲੇ ਪਾਸੇ ਸੁਮੱਤ ਦੇਣੀ।
ਕਈ ਵਾਰ ਮੈਂ ਰੋ ਪੈਂਦਾ। ਮੈਂ ਆਪਣੇ ਪਿਤਾ ਜੀ ਦੀ ਫੋਟੋ ਵੇਖਣ ਦੀ ਜ਼ਿੱਦ ਕਰਦਾ, ਪਰ ਉਹਨਾਂ ਦਿਨਾਂ ਵਿੱਚ ਪਿੰਡਾਂ ਵਿੱਚ ਕੌਣ ਫੋਟੋ ਖਿਚਵਾਉਂਦਾ ਸੀ? ਉਹਨਾਂ ਦੱਸਣਾ ਕਿ ਫੋਟੋ ਕੋਈ ਨਹੀਂ ਮਿਲਦੀ। ਮੈਨੂੰ ਚੁੱਪ ਕਰਾਉਣ ਲਈ ਮੇਰੇ ਨਾਨਾ ਜੀ ਖੁਦ ਵੀ ਅੱਖਾਂ ਭਰ ਲੈਂਦੇ। ਨਾਨਾ ਜੀ ਨੇ ਕਹਿਣਾ ਕਿ ਤੁਸੀਂ ਅਜੇ ਪੜ੍ਹੋ, ਪਰਮਾਤਮਾ ਉਹਨਾਂ ਨੂੰ ਆਪੇ ਸਜ਼ਾ ਦੇਊ। ਕੁਦਰਤ ਹਮੇਸ਼ਾ ਇਨਸਾਫ ਕਰਦੀ ਹੈ, ਬੰਦਾ ਭਾਵੇਂ ਇਨਸਾਫ ਨਾ ਕਰ ਸਕੇ। ਉਹ ਮੈਨੂੰ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਦਾ ਪਾਠ ਕਰਨ ਲਈ ਆਖਦੇ। ਮੈਂ ਬਚਪਨ ਵਿੱਚ ਜਪਜੀ ਸਾਹਿਬ ਦਾ ਪਾਠ ਜ਼ਬਾਨੀ ਕੰਠ ਕਰ ਲਿਆ ਸੀ। ਜਦੋਂ ਮੈਂ ਛੇਵੀਂ ਵਿੱਚ ਪੜ੍ਹਦਾ ਸੀ, ਮੇਰੇ ਛੋਟੇ ਮਾਮੇ ਖੀਵਾ ਸਿੰਘ ਦੀ ਥ੍ਰੈਸ਼ਰ ਵਿੱਚ ਆ ਕੇ ਬਾਂਹ ਕੱਟ ਗਈ। ਜਦੋਂ ਮੈਂ ਦਸਵੀਂ ਵਿੱਚ ਪੜ੍ਹਦਾ ਸੀ, ਮੈਂ ਜਾਮਣ ਦੇ ਦਰਖਤ ਤੋਂ ਡਿੱਗ ਕੇ ਲੱਤ ਤੁੜਵਾ ਬੈਠਾ ਸੀ। ਦਸਵੀਂ ਜਮਾਤ ਵਿੱਚ ਉਮਰ ਬੜੀ ਖਤਰਨਾਕ ਹੁੰਦੀ ਹੈ, ਉਹ ਵੀ ਉਸ ਮੁੰਡੇ ਦੀ ਜਿਸ ਦੇ ਸਿਰ ਤੇ ਪਿਓ ਦਾਦਾ ਨਾ ਹੋਣ। ਇਹ ਉਹ ਉਮਰ ਹੁੰਦੀ ਹੈ ਜਦੋਂ ਬੰਦੇ ਨੂੰ ਦਿਨ ਵੇਲੇ ਸੁਪਨੇ ਆਉਂਦੇ ਨੇ। ਜੇ ਕੋਈ ਗਾਉਣ ਵਾਲਾ ਵੇਖ ਲਿਆ ਤਾਂ ਗਾਉਣ ਦਾ ਝੱਲ, ਜੇ ਕੋਈ ਖੇਡਾਂ ਵਾਲਾ ਵੇਖ ਲਿਆ ਤਾਂ ਖੇਡਾਂ ਦਾ ਝੱਲ ਚੜ੍ਹਦਾ ਹੈ। ਕਦੇ ਜੱਜ, ਵਕੀਲ, ਡਾਕਟਰ, ਪੁਲਿਸ ਤੇ ਫੌਜ ਦਾ ਅਫਸਰ ਬਣਨ ਦੇ ਸੁਪਨੇ ਲੈਂਦਾ ਹੈ। ਦਸਵੀਂ ਤੋਂ ਬਾਅਦ ਵੱਖਰੀਆਂ ਵੱਖਰੀਆਂ ਜ਼ਿੰਦਗੀ ਦੇ ਦਰਿਆ ਚੋਂ ਖਿਆਲਾਂ ਦੀਆਂ ਨਹਿਰਾਂ ਨਿਕਲਦੀਆਂ ਨੇ। ਉਸ ਵੇਲੇ ਕੋਈ ਇੱਕ ਰਾਹ ਚੁਣਨਾ ਵੀ ਜ਼ਰੂਰੀ ਹੁੰਦਾ ਹੈ। ਮੇਰੇ ਸ਼ੌਕ ਖੇਡਾਂ, ਡਰਾਇੰਗ, ਗਾਉਣ ਦਾ, ਕਿਧਰੇ ਨਹਿਰਾਂ ਦਾ ਐਸਡੀਓ ਬਣਨ ਦਾ ਸੀ। ਮੇਰੇ ਸੱਟ ਲੱਗਣ ਕਾਰਨ ਦਸਵੀਂ ਪ੍ਰਾਈਵੇਟ ਕਰਨੀ ਪਈ। ਉਸ ਵੇਲੇ ਕੋਈ ਘਰ ਵਿੱਚ ਜਾਂ ਰਿਸ਼ਤੇਦਾਰੀ ਵਿੱਚ ਕਰੀਅਰ ਦੀ ਸਲਾਹ ਦੇਣ ਵਾਲਾ ਨਹੀਂ ਸੀ। ਪ੍ਰਾਈਵੇਟ ਹੋਣ ਕਰਕੇ ਸਾਇੰਸ ਦਾ ਵਿਸ਼ਾ ਛੱਡਣਾ ਪੈ ਗਿਆ। ਇੰਜੀਨੀਅਰ ਬਣਨ ਤੇ ਡਾਕਟਰ ਬਣਨ ਵਾਲੀ ਰੋਡ ਬਲਾਕ ਹੋ ਗਈ। ਸੱਟ ਲੱਗਣ ਕਰਕੇ ਖੇਡਾਂ, ਪੁਲਿਸ ਤੇ ਫੌਜ ਦੇ ਰਸਤੇ ਬੰਦ। ਦਸਵੀਂ ਪਾਸ ਕਰਕੇ ਵਾਇਆ ਬਠਿੰਡਾ ਬੀਏ ਦੇ ਰਾਹ ਤੁਰ ਪਏ। ਬੀਏ ਵਿੱਚ ਅੰਗਰੇਜ਼ੀ ਸਾਹਿਤ ਅਤੇ ਪਬਲਿਕ ਐਡਮਿਨਿਸਟ੍ਰੇਸ਼ਨ ਵਿਸ਼ੇ ਲਏ। ਨਾਲ ਹੀ ਅਠਾਰਾਂ ਸਾਲ ਚਾਰ ਮਹੀਨੇ ਦੀ ਉਮਰ ਵਿੱਚ ਹੀ ਬੈਂਕ ਦੇ ਬਾਬੂ ਲੱਗ ਗਏ। ਜੇ ਬਾਬੂ ਨਾ ਲੱਗਦਾ ਤੇ ਰੈਗੂਲਰ ਕਾਲਜ ਵਿੱਚ ਪੜ੍ਹਨ ਲੱਗਦਾ ਤਾਂ ਸ਼ਾਇਦ ਨਕਸਲਬਾੜੀ ਬਣ ਜਾਂਦਾ। ਉਹਨਾਂ ਦਿਨਾਂ ਵਿੱਚ ਸਾਡੇ ਮਾਲਵਾ ਖੇਤਰ ਦੇ ਮਾਨਸਾ, ਸੁਨਾਮ, ਬਰਨਾਲਾ, ਬੁਢਲਾਡਾ, ਬਠਿੰਡਾ, ਨਿਹਾਲ, ਪਾਤੜਾਂ ਨਕਸਲਬਾੜੀ ਲਹਿਰ ਦੀਆਂ ਨਰਸਰੀਆਂ ਸਨ। ਮੇਰੇ ਛੋਟੇ ਭਰਾ ਦੇ ਕੋਲ ਵੀ ਕੁਝ ਕਿਤਾਬਾਂ ਤੇ ਹੱਥ ਲਿਖਤਾਂ ਮੈਂ ਵੇਖੀਆਂ, ਉਹਨਾਂ ਨੂੰ ਸਮਝਾਇਆ ਤੇ ਰੋਕਿਆ। ਫਿਰ ਇੱਕ ਇਹ ਧਾਰਨਾ ਬਣ ਗਈ ਕਿ ਜੇ ਮੁੰਡਾ ਪੱਚੀ ਸਾਲ ਤੱਕ ਕਾਮਰੇਡ ਨਹੀਂ ਬਣਿਆ ਤਾਂ ਉਸ ਅੰਦਰ ਦਿਲ ਨਹੀਂ, ਜੇ ਪੈਂਤੀ ਸਾਲ ਤੱਕ ਵੀ ਕਾਮਰੇਡ ਹੈ ਤਾਂ ਉਸ ਅੰਦਰ ਦਿਮਾਗ ਨਹੀਂ। ਮੈਂ ਆਪਣੇ ਕੁਝ ਹਾਣੀ ਉਮਰ ਦੇ ਢਲਦੇ ਪਰਛਾਵੇਂ ਵੇਲੇ ਆਪਣੇ ਮਾਰਗਦਰਸ਼ਕ ਅਧਿਆਪਕਾਂ ਨੂੰ ਇਹ ਸਵਾਲ ਕਰਦੇ ਵੇਖੇ ਸੁਣੇ ਕਿ ਇਨਕਲਾਬ ਤਾਂ ਭੂਰੇ ਕੁੱਬਿਆਂ ਦੇ ਟਿੱਬਿਆਂ ਦੀ ਹਨੇਰੀ ਵਿੱਚ ਹੀ ਫਸ ਕੇ ਰਹਿ ਗਿਆ, ਅਸੀਂ ਜ਼ਿੰਦਗੀਆਂ ਬਰਬਾਦ ਕਰ ਲਈਆਂ, ਤਾਂ ਜਵਾਬ ਮਿਲਦਾ ਸੀ ਕਿ ਪੂੰਜੀਵਾਦੀ ਤੇ ਫਾਸੀਵਾਦੀ ਤਾਕਤਾਂ ਨੇ ਕਿਰਤੀ ਕਾਮੇ ਵਿਦਿਆਰਥੀਆਂ ਤੇ ਬੁੱਧੀਜੀਵੀ ਪਦਾਰਥਵਾਦ ਦੇ ਨਸ਼ੇ ਤੇ ਲਾ ਕੇ ਇਨਕਲਾਬ ਤੋਂ ਕੁਰਾਹੇ ਪਾ ਦਿੱਤੇ। ਉਸ ਵੇਲੇ ਵੀ ਜਵਾਬ ਕੁਰਾਹੇ ਪਾਉਣ ਵਾਲਾ ਹੀ ਸੀ। ਕਾਫੀ ਨੌਜਵਾਨ ਪੁਲਿਸ ਦੇ ਤਸ਼ੱਦਦ ਨਾਲ ਨਕਾਰੇ ਹੋ ਗਏ, ਕੁਝ ਪੁਲਿਸ ਮੁਕਾਬਲੇ ਕਰਕੇ ਮਾਰ ਦਿੱਤੇ ਗਏ। ਮੈਨੂੰ ਘਰ ਵਿੱਚੋਂ ਤੇ ਸੰਤਾਂ ਮਹਾਤਮਾ ਦੀ ਸੰਗਤ ਤੇ ਪ੍ਰੇਰਨਾ ਚੋਂ ਹਿੰਸਾ ਨਾਲ ਨਫ਼ਰਤ ਹੋ ਗਈ ਸੀ। ਭਾਵੇਂ ਪਾਠਕ ਮੇਰੇ ਬਾਰੇ ਜੋ ਮਰਜ਼ੀ ਸੋਚਣ, ਮੇਰੀ ਸੋਚ ਕਿਸੇ ਮਾਰਕਸ, ਲੈਨਨ ਜਾਂ ਮਾਓ ਤੋਂ ਵੱਖਰੀ ਮਾਨਵਵਾਦੀ ਰਹੀ, ਜਿਸ ਤੇ ਅੱਜ ਤੱਕ ਅਡੋਲ ਪਹਿਰਾ ਵੀ ਦਿੱਤਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।